ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਗੁਰਪ੍ਰੀਤ pashouria, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼ਾਹੀ ਸ਼ਹਿਰ Patiala. ਸਾਹਮਣੇ ਤੁਸੀਂ ਦੇਖ ਰਹੇ ਹੋ, ਆਪਾਂ ਪਹੁੰਚੇ ਹਾਂ Patiala ਦੇ Qila Mubarak ਦੇ ਵਿੱਚ। ਬਾਹਰ ਤੁਸੀਂ ਦੇਖੋ, ਕਿਲ੍ਹੇ ਦੇ ਬਾਹਰ ਜਿਹੜੀ ਹੈਗੀ ਆ ਉਹ ਬਾਜ਼ਾਰ ਹੈ, ਕਿਉਂਕਿ ਇਹ ਬਿਲਕੁਲ ਸ਼ਹਿਰ ਦੇ ਵਿੱਚੋਂ ਵਿੱਚ ਹੈ ਤੇ ਮੇਨ ਗੇਟ ਦੇ ਵਿੱਚੋਂ ਐਂਟਰ ਹੋ ਕੇ ਤੁਸੀਂ ਅੱਗੇ ਪਹੁੰਚਦੇ ਹੋ ਇੱਕ ਖੁੱਲ੍ਹੇ ਵਿਹੜੇ ਦੇ ਵਿੱਚ। ਅੱਜ ਆਪਾਂ ਤੁਹਾਨੂੰ ਪੰਜਾਬ ਦੀ ਉਹ ਸ਼ਾਨ ਦਿਖਾਵਾਂਗੇ ਜੋ ਸਿਰਫ ਇੱਕ ਇਮਾਰਤ ਨਹੀਂ, ਸਗੋਂ ਸਿੱਖ ਰਿਆਸਤ ਦੀ ਤਾਕਤ, ਰਾਜਨੀਤੀ ਅਤੇ ਵਿਰਾਸਤ ਦਾ ਪ੍ਰਤੀਕ ਹੈ। ਹਾਂਜੀ, ਆਪਾਂ ਗੱਲ ਕਰ ਰਹੇ ਹਾਂ ਪਟਿਆਲੇ ਦੇ Qila Mubarak ਦੀ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਸ ਨੂੰ ਹੈਰੀਟੇਜ ਹੋਟਲ ਬਣਾ ਦਿੱਤਾ, ਹੋਟਲ ਰਨਵਾਸ। ਤੇ ਆਹ ਜਿਹੜਾ ਅੱਗੇ ਰਸਤਾ ਜਾਂਦਾ ਗੇਟ ਟੱਪ ਕੇ ਅੱਗੇ ਹੈਗਾ ਕਿਲ੍ਹਾ ਅੰਦਰੂਨ, ਜਿਹਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਹੈਗੀ, ਪਰ ਤੁਸੀਂ ਕਿਲ੍ਹੇ ਦੇ ਆਲੇ ਦੁਆਲੇ ਜਿਹੜਾ ਹੈਗਾ ਉਹ ਘੁੰਮ ਸਕਦੇ ਹੋ। ਹਾਂਜੀ, ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਟਿਆਲੇ ਦਾ ਸ਼ਾਹੀ ਕਿਲ੍ਹਾ। ਜੇਕਰ ਗੱਲ ਕਰੀਏ ਇਸ ਕਿਲ੍ਹੇ ਦੇ ਇਤਿਹਾਸ ਦੀ, ਤਾਂ ਇਸ ਕਿਲ੍ਹੇ ਦੀ ਜਿਹੜੀ ਨੀਂਹ ਹੈਗੀ ਆ ਉਹ 1763 ਈਸਵੀ ਦੇ ਲਗਭਗ ਬਾਬਾ ਆਲਾ ਸਿੰਘ ਜੀ ਵੱਲੋਂ ਰੱਖੀ ਗਈ ਸੀ। ਬਾਬਾ ਆਲਾ ਸਿੰਘ ਜੀ ਨੇ Patiala ਰਿਆਸਤ ਦੀ ਸਥਾਪਨਾ ਕੀਤੀ ਸੀ। ਉਸ ਸਮੇਂ ਦਾ ਇਹ ਬਣਿਆ ਹੋਇਆ ਬਹੁਤ ਸ਼ਾਨਦਾਰ ਕਿਲ੍ਹਾ ਹੈ, ਜਿਹੜਾ ਕਿ ਸੈਲਾਨੀਆਂ ਲਈ ਖੁੱਲ੍ਹਾ ਹੈਗਾ, ਪਰ ਇਸ ਦਾ ਇੱਕ ਹਿੱਸਾ ਜਿਹੜਾ ਉਹ ਰੈਨੋਵੇਸ਼ਨ ਇਹਦੀ ਚੱਲ ਰਹੀ ਹੈ, ਇਸ ਕਰਕੇ ਉਹਦੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈਗੀ। ਜੇਕਰ ਆਪਾਂ ਗੱਲ ਕਰੀਏ, ਦੇਖੋ ਤੁਸੀਂ ਕਿੰਨਾ ਸ਼ਾਨਦਾਰ ਹੈਗਾ ਜਿਹੜਾ ਇਹਦਾ ਆਰਕੀਟੈਕਟ ਹੈਗਾ। ਜਿਹੜਾ ਆਪਾਂ ਜੇ ਗੱਲ ਕਰੀਏ ਇਹਦੀ ਵਾਸਤੂਕਲਾ ਦੀ, ਤਾਂ ਇਹ ਭਾਰਤੀ ਅਤੇ ਮੁਗਲ ਵਾਸਤੂਕਲਾ ਦੋਹਾਂ ਦਾ ਸੁਮੇਲ ਹੈ। ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਜਿਹੜੇ ਗੁੰਬਦ ਨੇ। ਆਹ ਦੇਖੋ, ਇੱਕ ਤੋਪ ਦੇਖੋ ਬੜੇ ਕਮਾਲ ਦੀ ਇੱਥੇ ਪਈ ਆ, ਬਹੁਤ ਵੱਡੀ ਬੈਰਲ ਇਸ ਦੀ ਨਾਲੀ ਹੈ। ਇਹ ਤੋਪਾਂ ਜਿਹੜੀਆਂ ਹੈਗੀਆਂ ਇਸ ਕਿਲ੍ਹੇ ਦੇ ਵਿੱਚ ਬਾਹਰ ਜਿਹੜੀਆਂ ਹੈਗੀਆਂ ਲਗਾਈਆਂ ਗਈਆਂ। ਤੁਸੀਂ ਜਿੱਥੇ ਵੀ ਜਾਓ ਕਿਲ੍ਹਿਆਂ ਦੇ ਵਿੱਚ ਲਗਭਗ ਤੁਹਾਨੂੰ ਤੋਪਾਂ ਮਿਲ ਜਾਂਦੀਆਂ ਨੇ, ਤੇ ਇਹ ਬਹੁਤ ਵੱਡੀ ਤੋਪ ਹੈ ਜਿਹੜੀ ਇਹ ਪਟਿਆਲੇ ਦੇ ਸ਼ਾਹੀ ਕਿਲ੍ਹੇ ਦੇ ਵਿੱਚ ਲਗਾਈ ਗਈ ਹੈਗੀ। ਇਸ ਕਿਲ੍ਹੇ ਦੀ ਜੇ ਗੱਲ ਕਰੀਏ, ਇਸ ਦੀਆਂ ਬਹੁਤ ਮੋਟੀਆਂ ਕੰਧਾਂ ਨੇ, ਇਸ ਦੇ ਉੱਚੇ ਦਰਵਾਜ਼ੇ ਨੇ ਤੇ ਸੁਰੱਖਿਆ ਦ੍ਰਿਸ਼ਟੀਕੋਣ ਤੋਂ ਇਸ ਦੇ ਉੱਚੇ ਉੱਚੇ ਜਿਹੜੇ ਹੈਗੇ ਆ ਉਹ ਬੁਰਜ ਰੱਖੇ ਗਏ ਆ। ਤਾਂ ਆਪਾਂ ਚੱਲਦੇ ਹਾਂ ਅੱਗੇ ਤੇ ਇਸ ਕਿਲ੍ਹੇ ਦੇ ਬਾਹਰਲੀ ਸਾਈਡ ਸੱਜੇ ਪਾਸੇ ਦੀ ਜਿਹੜਾ ਆਪਾਂ ਜਾ ਰਹੇ ਹਾਂ, ਤਾਂ ਇੱਥੇ ਜੇ ਤੁਸੀਂ ਦੇਖੋ ਮਿਊਜ਼ੀਅਮ ਵੀ ਬਣਿਆ ਹੋਇਆ ਹੈ। ਇਹਦੇ ਵਿੱਚ ਤੁਹਾਨੂੰ ਪੁਰਾਣੇ ਚਿੱਤਰ, ਕੰਧ ਚਿੱਤਰਕਾਰੀ ਜਾਂ ਜੇ ਦੇਖੋ ਵਾਸਤੂ ਕਲਾ, ਬਹੁਤ ਕੁਛ ਜਿਹੜਾ ਹੈਗਾ ਉਹ ਦੇਖਣ ਨੂੰ ਮਿਲ ਜੂਗਾ। ਬਹੁਤ ਵੱਡੀਆਂ ਵੱਡੀਆਂ ਉੱਚੀਆਂ ਉੱਚੀਆਂ ਕੰਧਾਂ ਨੇ, ਉਹ ਗੁੰਬਦ ਨਜ਼ਰ ਆ ਰਿਹਾ। ਗੁੰਬਦ ਜਿਹੜਾ ਹੈਗਾ ਉਹ ਮੁਗਲ ਸ਼ੈਲੀ, ਇਮਾਰਤ ਸ਼ੈਲੀ ਹੈ ਜਿਹੜੀ, ਉਹਦਾ ਪ੍ਰਤੀਕ ਹੈ। ਇਸ ਲਈ ਇਹ ਭਾਰਤੀ ਅਤੇ ਮੁਗਲ ਦੋਨਾਂ ਸ਼ੈਲੀਆਂ ਦੇ ਸੁਮੇਲ ਨਾਲ ਬਣਿਆ ਹੋਇਆ ਇਹ ਕਿਲ੍ਹਾ ਹੈਗਾ। ਬਹੁਤ ਸ਼ਾਨਦਾਰ ਹੈ ਪਟਿਆਲੇ ਦਾ ਕਿਲ੍ਹਾ। ਅੱਗੇ ਦੇਖੋ ਸਰਦਖਾਨਾ ਪੁਰਾਣਾ, ਹਜੇ ਇਹਦਾ ਕੰਮ ਚੱਲ ਰਿਹਾ ਹੈਗਾ, ਜਿਹੜਾ ਆਉਂਦੇ ਸਮੇਂ ਦੇ ਵਿੱਚ ਇਹ ਪੰਜਾਬ ਦੇ ਵਿੱਚ ਇੱਕ ਕਮਾਲ ਦਾ ਜਿਹੜਾ ਹੈਗਾ ਇਹ ਟੂਰਿਸਟ ਪਲੇਸ ਬਣ ਜੂਗਾ, ਲੋਕ ਜਾਇਆ ਕਰਨਗੇ। ਦੇਖੋ ਥੱਲੇ ਭੂਮੀਗਤ ਰਸਤੇ ਨੇ। ਸਰਦਖਾਨਾ ਮਤਲਬ ਕਿ ਸਰਦ ਸ਼ਬਦ ਆਪਾਂ ਸਰਦੀਆਂ ਲਈ ਵਰਤਦੇ ਹਾਂ, ਹਨਾ, ਉੱਥੇ ਗਰਮੀਆਂ ਦੇ ਵਿੱਚ ਰਹਿਣ ਲਈ ਬਣਾਇਆ ਗਿਆ ਸੀ। ਕਮਲ ਦੇ ਫੁੱਲ ਜਿਹੜੇ ਹੈਗੇ ਆ ਤੁਸੀਂ ਦੇਖ ਸਕਦੇ ਹੋ ਖਿੜੇ ਹੋਏ ਹੈਗੇ ਪਾਣੀ ਦੇ ਵਿੱਚ, ਤੇ ਨਾਲ ਹੀ ਆ ਦੇਖੋ ਫੁਹਾਰੇ ਜਦੋਂ ਚੱਲਦੇ ਹੋਣਗੇ ਤਾਂ ਜਿਹੜਾ ਹੈਗਾ ਇਹਦਾ ਦ੍ਰਿਸ਼ ਬਾਕਮਾਲ ਹੁੰਦਾ ਹੋਊਗਾ। ਨਿੱਕੀਆਂ ਨਿੱਕੀਆਂ ਮੱਛੀਆਂ ਪਾਣੀ ਦੇ ਵਿੱਚ ਤੈਰ ਰਹੀਆਂ ਨੇ, ਆਲੇ ਦੁਆਲੇ ਲਾਅਨ ਬਣਿਆ ਹੋਇਆ ਕਿਲ੍ਹੇ ਦੇ। ਤਾਂ ਬਹੁਤ ਸੋਹਣਾ ਹੈਗਾ ਇਹ ਪਟਿਆਲੇ ਦਾ ਸ਼ਾਹੀ ਕਿਲ੍ਹਾ, ਬਿਲਕੁਲ ਬਾਜ਼ਾਰ ਦੇ ਅੰਦਰ ਜਾ ਕੇ। ਜੇਕਰ ਤੁਸੀਂ ਵਿਰਾਸਤੀ ਇਮਾਰਤਾਂ ਦੇਖਣ ਦੇ ਸ਼ੌਕੀਨ ਹੋ ਤਾਂ ਪਟਿਆਲੇ ਦੇ ਵਿੱਚ ਕਾਫੀ ਜਿਹੜੀਆਂ ਹੈਗੀਆਂ ਵਿਰਾਸਤੀ ਇਮਾਰਤਾਂ ਮਿਲ ਜਾਣਗੀਆਂ। ਦੇਖੋ ਗੇਟ, ਲਗਭਗ ਹਰ ਕਿਲ੍ਹੇ ਦੇ ਵੱਡੇ ਦਰਵਾਜ਼ਿਆਂ ਦੇ ਉੱਪਰ ਇਹ ਕਿੱਲ ਲੱਗੇ ਹੁੰਦੇ ਨੇ, ਤਾਂ ਜੋ ਪੁਰਾਣੇ ਸਮਿਆਂ ਦੇ ਵਿੱਚ ਇਹ ਸੀ ਕਿ ਜਦੋਂ ਕੋਈ ਦੂਜਾ ਰਾਜਾ ਹਮਲਾ ਕਰਦਾ ਸੀ ਤਾਂ ਹਾਥੀਆਂ ਨਾਲ ਗੇਟ ਤੋੜਨ ਦੀ ਕੋਸ਼ਿਸ਼ ਕਰਦਾ ਸੀ, ਟੱਕਰਾਂ ਨਾਲ, ਤਾਂ ਇਹ ਲਾਏ ਜਾਂਦੇ ਸੀ। ਤਾਂ ਹੁਣ ਆਪਾਂ ਚੱਲਦੇ ਹਾਂ ਜੀ ਪਟਿਆਲੇ ਦੀ ਇੱਕ, ਇਸ ਤੋਂ ਬਾਅਦ ਤੁਹਾਨੂੰ ਹੋਰ ਜਿਹੜੀ ਇਮਾਰਤ ਦਿਖਾਵਾਂਗੇ ਜਿਹੜੀ ਹੈਗੀ ਹੈ Shahi samadha। Shahi samadha ਕੀ ਨੇ? ਆਪਾਂ ਜਿੱਥੇ ਰਾਜ ਪਰਿਵਾਰ ਦੀਆਂ ਸਮਾਧਾਂ ਨੇ, ਜਿਹੜੇ ਰਾਜੇ ਹੋਇਆ ਕਰਦੇ ਸੀਗੇ ਉਹਨਾਂ ਦੀਆਂ ਜਿਹੜੀਆਂ ਸਮਾਧੀਆਂ ਬਣੀਆਂ ਹੋਈਆਂ ਸੀ। ਇਹ ਵੀ ਬਹੁਤ ਸੋਹਣੀ ਥਾਂ ਹੈ ਅਤੇ ਬੜੀ ਸ਼ਾਂਤ ਥਾਂ ਹੈ। ਇੱਥੇ ਕੋਈ ਟੂਰਿਸਟ, ਕੋਈ ਬੰਦਾ ਤੁਹਾਨੂੰ ਨਹੀਂ ਮਿਲਦਾ ਇੱਥੇ। ਤਾਂ ਦੇਖੋ ਕਿਸ ਤਰ੍ਹਾਂ ਖੁੱਲ੍ਹੀਆਂ ਬਾਰਾਂਦਰੀਆਂ ਜਿਹੜੀਆਂ ਬਣੀਆਂ ਹੋਈਆਂ, ਅੱਗੇ ਇਹ ਸਮਾਧਾਂ ਬਣੀਆਂ ਹੋਈਆਂ ਨੇਗੀਆਂ। ਰਾਜਸਥਾਨ ਦੇ ਵਿੱਚ ਇਹਨਾਂ ਨੂੰ ਛਤਰੀਆਂ ਕਿਹਾ ਜਾਂਦਾ। ਜੇ ਤੁਸੀਂ ਕਿਸੇ ਵੀ ਰਾਜਸਥਾਨ ਦੇ ਵੱਡੇ ਸ਼ਹਿਰ 'ਚ ਜਾਓਗੇ ਤਾਂ ਜਿਹੜੇ ਸ਼ਾਹੀ ਪਰਿਵਾਰ ਨਾਲ ਸੰਬੰਧਿਤ ਰਿਆਸਤੀ ਸਮਾਧਾਂ ਹੁੰਦੀਆਂ ਨੇ ਉਹਨਾਂ ਨੂੰ ਉੱਥੇ ਛਤਰੀਆਂ ਕਿਹਾ ਜਾਂਦਾ, ਪਰ ਪੰਜਾਬ ਦੇ ਵਿੱਚ ਇਸ ਨੂੰ ਸਮਾਧਾਂ ਕਿਹਾ ਜਾਂਦਾ। ਦੇਖੋ ਲਾਲ ਬਲੂਆ ਪੱਥਰ ਤੇ ਚਿੱਟੇ ਸੰਗਮਰਮਰ ਦਾ ਜਿਹੜਾ ਇਹ ਬਣੀਆਂ ਹੋਈਆਂ ਨੇ। ਆਪਾਂ ਅੰਦਰ ਚੱਲਦੇ ਹਾਂ। ਬਹੁਤ ਸ਼ਾਂਤ ਜਗ੍ਹਾ ਹੈਗੀ ਇਹ। ਇੱਕ ਗੱਲ ਬੜੀ ਕਮਾਲ ਦੀ ਦੇਖੀ ਵੀ ਇੱਥੇ ਸਾਨੂੰ ਕੋਈ ਬੰਦਾ ਨਹੀਂ ਮਿਲਿਆ ਹੈਗਾ, ਜਦੋਂ ਕਿ ਪਟਿਆਲਾ ਐਡਾ ਭੀੜ ਭਾੜ ਵਾਲਾ ਸ਼ਹਿਰ ਹੈ, ਪਰ ਇੱਥੇ ਜਿਹੜਾ ਹੈਗਾ ਉਹ ਬਿਲਕੁਲ ਸ਼ਾਂਤੀ ਸੀ, ਕੋਈ ਬੰਦਾ ਨਹੀਂ ਸੀਗਾ ਇੱਥੇ। ਪਰ ਜੇਕਰ ਤੁਸੀਂ ਇਤਿਹਾਸਕ ਅਤੇ ਵਿਰਾਸਤੀ ਇਮਾਰਤਾਂ ਦੇਖਣ ਦਾ ਸ਼ੌਂਕ ਰੱਖਦੇ ਹੋ ਤਾਂ ਤੁਸੀਂ ਪਟਿਆਲੇ ਦੇ ਵਿੱਚ ਕਿਲ੍ਹਾ ਦੇਖਣ ਤੋਂ ਬਾਅਦ ਬਿਲਕੁਲ ਨੇੜੇ ਹੀ ਨੇ, ਤੁਸੀਂ ਇਹ Shahi samadha ਵੀ ਜ਼ਰੂਰ ਵਿਜ਼ਿਟ ਕਰ ਸਕਦੇ ਹੋ। ਇਹ ਵੀ ਤੁਸੀਂ ਦੇਖੋ ਉਸੇ ਤਰ੍ਹਾਂ ਦਰਵਾਜ਼ੇ, ਮਹਿਰਾਬ, ਸਾਰਾ ਜਿਹੜਾ ਇਹ ਸਟਾਈਲ ਹੈਗਾ ਇਹ ਮੁਗਲ ਅਤੇ ਭਾਰਤੀ ਸ਼ੈਲੀ ਦਾ ਸੁਮੇਲ ਹੈ। ਸੋਹਣੇ ਸੋਹਣੇ ਦਰਵਾਜ਼ੇ, ਪੂਰਾ ਜਿਹੜਾ ਬਹੁਤ ਵਧੀਆ ਮਾਹੌਲ ਹੈਗਾ ਜਿਹੜਾ ਇੱਥੇ ਬਣਿਆ ਹੋਇਆ। ਇਸ ਤੋਂ ਬਾਅਦ ਤੁਸੀਂ ਅੱਗੇ ਸ਼ੀਸ਼ ਮਹਿਲ ਵੀ ਦੇਖ ਸਕਦੇ ਹੋ। ਪਟਿਆਲਾ ਤਾਂ ਵੈਸੇ ਹੀ ਰਿਆਸਤੀ ਸ਼ਹਿਰ ਹੈਗਾ, ਵਿਰਾਸਤੀ ਸ਼ਹਿਰ ਹੈਗਾ, ਅਤੇ ਇੱਥੇ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ। ਅਤੇ ਤੁਸੀਂ ਦੇਖ ਰਹੇ ਹੋ ਇਹ ਵੀਡੀਓ ਆਪਣੇ ਚੈਨਲ Travel with Gurpreet pashouria 'ਤੇ। ਆਪਾਂ ਪੰਜਾਬ ਅਤੇ ਹੋਰ ਵੱਖ-ਵੱਖ ਸੂਬਿਆਂ ਦੀਆਂ ਜਿਹੜੀਆਂ ਇਤਿਹਾਸਕ ਥਾਵਾਂ ਨੇ ਉਹ ਤੁਹਾਨੂੰ ਲਗਾਤਾਰ ਵੀਡੀਓਜ਼ ਦੇ ਵਿੱਚ ਦਿਖਾਉਂਦੇ ਰਹਿੰਦੇ ਹਾਂ। ਜੇ ਤੁਸੀਂ ਇਹ ਸ਼ੌਂਕ ਰੱਖਦੇ ਹੋ ਇਹਨਾਂ ਥਾਵਾਂ ਨੂੰ ਦੇਖਣ ਦਾ, ਤੁਸੀਂ ਆਪਣੇ ਚੈਨਲ ਨੂੰ ਇੱਕ ਵਾਰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ। ਬਹੁਤ ਬਹੁਤ ਧੰਨਵਾਦ ਜੀ।